Ranjit Bawa Punjab ਦਾ ਉਹ ਕਲਾਕਾਰ ਜੋ ਹਰ ਇੱਕ ਆਰਟਿਸਟ ਦੀ ਰਿਸਪੈਕਟ ਕਰਦਾ ਹੈ ਤੇ ਸਿੱਧੂ ਮੂਸੇਵਾਲੇ ਦੀ ਤਾਂ ਖਾਸ ਕਰ ਦੋਸਤੋ ਤੁਹਾਨੂੰ ਤਾਂ ਪਤਾ ਹੀ ਹੈ, ਕਿਸੇ ਦੇ ਨਾਲ ਕੋਈ ਕੰਟਰੋਵਰਸੀ ਨਹੀਂ Ranjit Bawa ਦੀ ਇੰਨੀ ਜ਼ਿਆਦਾ। ਬਾਕੀ Ranjit Bawa ਦਾ ਲਾਈਵ ਸ਼ੋਅ ਚੱਲ ਰਿਹਾ ਸੀ ਰਾਤੀ ਇੱਕ ਵਿਆਹ ਦੇ ਵਿੱਚ, ਤਾਂ ਉੱਥੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਪੁੱਜਿਆ ਤੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਸਟੇਜ 'ਤੇ ਗਏ ਸੀ ਅਤੇ Ranjit Bawa ਨਾਲ ਮੁਲਾਕਾਤ ਕੀਤੀ। Ranjit Bawa ਨੇ ਕਿਹਾ ਵੀ ਸਿੱਧੂ ਮੂਸੇਵਾਲਾ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਉਹ ਥੰਮ੍ਹ ਆ ਜੋ ਕੋਈ ਵੀ ਮਿਟਾ ਨਹੀਂ ਸਕਦਾ ਉਸ ਦਾ ਨਾਂ। ਬਾਕੀ ਤੁਸੀਂ ਖੁਦ ਸੁਣ ਲਓ Ranjit Bawa ਨੇ ਕੀ ਕਿਹਾ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੂੰ ਮਿਲਣ ਤੋਂ ਬਾਅਦ।
Sidhu Moosewala Punjabi industry ਦਾ ਉਹ ਥੰਮ੍ਹ ਆ, ਉਹ ਐਸਾ ਥੰਮ੍ਹ ਆ ਕਿ ਜਿਹਦਾ ਕੋਈ ਤੋੜ ਨਹੀਂ। ਔਰ ਬਹੁਤ ਵੱਡਾ ਬਾਪੂ ਜੀ ਹੋਣਾਂ ਦਾ ਵੀ ਰੋਲ ਆ। ਇਹਨਾਂ ਨੂੰ ਬਹੁਤ ਪਿਆਰ, ਬਹੁਤ ਸਤਿਕਾਰ, ਮੇਰੇ ਬਹੁਤ ਸਤਿਕਾਰਯੋਗ ਆ, ਮੇਰੇ ਪੇਰੈਂਟਸ ਸਮਾਨ ਆ, ਕਿਉਂਕਿ ਵੱਡੇ ਆ ਮੇਰੇ ਬਹੁਤ। Thank you Sardar Balkaur Singh Moosewala Sahib, ਕਿਆ ਬਾਤ ਹੈ।
ਸੱਚੀ ਬਹੁਤ ਡਾਊਨ ਟੂ ਅਰਥ ਬੰਦਾ ਹੈ Ranjit Bawa, ਕਦੇ ਮਾੜਾ ਨਹੀਂ ਬੋਲਦਾ। ਆਪਾਂ ਵੀ ਸਪੋਰਟ ਕਰਦੇ ਹਾਂ ਸਿੱਧੂ ਮੂਸੇਵਾਲੇ ਦੇ ਸਾਰੇ ਫੈਨਸ ਨੇ ਜਿੰਨੇ Ranjit Bawa ਨੂੰ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਅਤੇ Barota ਗਾਣੇ 'ਤੇ ਸਟ੍ਰੀਮ ਕਰੋ ਦੱਬ ਕੇ, ਕਿਉਂਕਿ ਟਾਰਗੇਟ ਬਹੁਤ ਵੱਡਾ ਹੈ ਦੋਸਤੋ। ਹਾਲੇ 2.5 ਮਿਲੀਅਨ ਕਮੈਂਟ ਹੋਏ ਨੇ, ਹਾਲੇ 17.5 ਮਿਲੀਅਨ ਕਮੈਂਟ ਪਏ ਨੇ। ਸੋ ਇਹ ਤੁਹਾਡੇ ਹੱਥ ਆ ਵੀ ਤੁਸੀਂ ਅਗਲਾ ਗਾਣਾ ਕਦੋਂ ਸੁਣਨਾ ਚਾਹੁੰਦੇ ਹੋ, ਇੱਕ ਮਹੀਨੇ ਬਾਅਦ, 2 ਮਹੀਨੇ ਬਾਅਦ, 3 ਮਹੀਨੇ ਬਾਅਦ, 4 ਮਹੀਨੇ ਬਾਅਦ, 5 ਮਹੀਨੇ ਬਾਅਦ। ਜਦੋਂ ਕਮੈਂਟ ਕਰ ਦੋਗੇ ਅਗਲਾ ਗਾਣਾ ਆ ਜਾਊਗਾ।